ਵਾਹਿਗੁਰੂ ਆਨੰਦ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚਾ ਨਾਮ ਆਧਾਰ ਮੇਰਾ ਜੁੱਖਾਂ ਸਭ ਗਵਈਆਂ ਕਰਿ ਸ਼ਾਂਤ ਸੁਖ ਮੈਂ ਕੱਤੇ ਆਤਿਸ਼ਾਂ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰਬਿrt ਉਸ ਦੀਆਂ ਇਹ ਪਟਿਆਈਆਂ ਕਹਿ ਨਾਨਕ ਤਨ ਸੰਤੋਖ ਬਕਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਵਾਜ ਪੰਚ ਸ਼ਬਦ ਘਰ ਸੁਪੱਗ ਹੈ ਘਰ ਸੁਪੱਗਾ ਸ਼ੁੱਧ ਵਾਜੇ ਕਲਾ ਜਿਤ ਕਰਤਾ ਧਾਰੀ ਆ ਪੰਛ ਰੂਪ ਦਵਸ ਕੀਤੇ ਕਾਲ ਕੰਠ ਤੁਮਾਰੇ ਆ ਤੋਰ ਕਰਮ ਪਾਇ ਤੁਝਿ ਸੋ ਸਿ ਨਾਮ ਹਰਿ ਕੈ ਲਾਗੇ ਕਹਿ ਨਾਨਕ ਤੈ ਸੁਖੋਆ ਤਿਤਿ ਧਰ ਅਨਹਦ ਬਾਜੇ ਤਨ ਦਸਨੋ ਵਡ ਪਾ ਕੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇ ਉਤਰੇ ਸਕਲ ਵਿਸੂਰੇ ਲੋਕ ਰੋਗ ਸੰਤਾ ਪੁਤਰੇ ਸੁਣੀ ਸਚੀ ਬਾ ਸੰਤ ਸਾਜਨ ਭਏ ਤਰਤੇ ਸੂਰੇ ਗੁਰ ਤੇ ਜਾਣੀ ਸੁਣ ਤੇ ਪਣੀਤ ਕਹ ਤੇ ਪਵਿਤਾ ਗੁਰਿਆ ਪਰਭੂਰੇ ਬਨਵੰਤ ਨਾਨਕ ਗੁਰ ਚਰਨ ਲਾ ਕੇ ਬਾਜੀ ਅਨਹਦ ਤੂ ਸੁਣ ਤੇ ਪਣੀਤ ਕਹ ਤੇ ਪਵਿਤਾ ਸਤ ਗੁਰ ਰਹੀ ਆ ਪਰਭੂਰੇ ਬਨਵੰਤ ਨਾਨਕ ਗੁਰ ਚਰਨ ਲਾ ਕੇ ਬਾਜੀ ਅਨਹਦ ਤੂਰੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਸੋਤੇ ਯਾਕੇ ਅਰਦਾਸ ਹਮਾਰੀ ਜੋ ਪਿੰਡ ਸਾਕੇ ਉਹ ਅੰਕਾਰ ਵਾਹਿਗੁਰਜ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਤੀ ਸਮਰਕਾਏ ਬੁਰਣਾਨ ਸੁਲਈ ਤੇ ਆਏ ਹਰੇ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਇ ਸਾ ਅਰਜੋਿਲ ਬਿੰਦਨ ਨੋ ਸੰਬੋਧੀ ਹਰਿਆ ਸ੍ਰੀ ਕੀ ਤੇ ਸਿਰਿ ਚਤਨਨ ਪ੍ਰਮੇਸ਼ਰ ਸੁਜਾਏ ਤੇਗ ਬਹਦਰ ਸਮਰਿਆ ਘਰ ਲਾਉ ਨਿਜ ਆਵਨ ਭਾਏ ਸਬਦ ਤਾਈ ਹੋਏ ਸਹਾਇ ਦਸਵੇਂ ਪਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਖਾਈ ਹੋਏ ਸਹਾਇ ਦਸਾਂ ਬਾਤ ਸੰਨਿਆਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੇ ਦਰਦਾਂ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਜਹਾਂ ਸਹਬਜ਼ਾਦਿਆਂ ਚਾਹਤਿਆਂ ਮੁਕਤਿਆਂ ਹੱਠੀਆਂ ਜੱਪੀਆਂ ਤਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੇ ਚਲਾਈ ਤੇ ਗਵਾਹੀ ਦੇਸ ਕੇ ਅੰਡੇਠ ਕੀਤਾ ਤਨਾ ਪਿਆਰਿਆਂ ਸੱਜਿਆਰਿਆਂ ਦਾ ਤੇ ਅੰਦਰ ਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਜਨਾ ਸਿੰਘਾਂ ਸਿੰਣੜੀਆਂ ਧਰਮ ਹਿੱਤ ਸੀਸ ਦਿੱਤੇ ਬੰਦ ਬੰਦ ਫਟਵਾਏ ਖੋਪਰੀਆਂ ਲੋਹਾਂਆਂ ਚੜਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਧ ਨਿਭਾਈ ਦਿਨਾਂ ਦੀ ਕਮਾਈ ਦਾ ਤੇ ਅੰਦਰ ਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਨਯਤਾ ਤਤ ਸਰਬਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲਾ ਜੀ ਵਾਹਿਗੁਰੂ ਪ੍ਰਥਮ ਹੈ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪਿ ਜਿਤੇ ਆਵੇ ਜਿਤੇ ਆਮਨ ਦਾ ਸਰਬਤ ਆਪ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾਂ ਕਹਾਂ ਰਖਿਆ ਰਿਹਾ ਏ ਦੇਖ ਤੇ ਪਤੇ ਨਿੰਦ ਕੀ ਪਹਿਜ ਪੰਥ ਕੀ ਸਰਬਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਭੁੱਲ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾ ਕੇ ਸਦਾਨ ਰਹਿਤ ਸਾਨ ਵਿਵੇਕ ਦਾ ਨਿਸਾ ਹਾਰਾ ਪ੍ਰੋਸਾਦਾਨ ਦਾਨ ਸਰਦਾਨ ਨਾਮਦਾਨ ਸ੍ਰੀ ਅਮਰ ਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਜੌਂਕੀਆਂ ਝੰਡੇ ਪੁੰਗੇ ਝੁਕ ਜੋ ਕੇ ਟੱਲ ਧਰਮ ਦਾ ਜੈਕਾਰ ਭੁੱਲ ਜੀ ਬੰਦਰ ਅਕਾਲ ਪੁਰਖ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਵਿਛੜਿਆ ਗਿਆ ਹੈ ਜੀ ਖੁੱਲੇ ਦਰਸਨ ਦਿਦਾਰ ਤੇ ਸੇਵਾ ਸੰਭਾਲਦਾ ਦਾਨ ਪਿਆਰੇ ਪੰਥ ਸਾਹਿਬ ਜੀ ਨੂੰ ਬਖਸ਼ੋ ਏ ਨਿਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ ਨਿਵਟਿਆਂ ਦੀਓ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਜੀਓ ਆਪ ਜੀ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸਤਿਗੁਰ ਜੀ ਅੱਜ ਦਾ ਜੋ ਹੜ੍ਹ ਪ੍ਰਵਾਹ ਅਬਤ ਹਲਾਕੇ ਵਿੱਚ ਜੀਵਾਂ ਦਾ ਜੋ ਨੁਕਸਾਨ ਹੋਇਆ ਘੜਾਂ ਦੀ ਮਾਰ ਤੋਂ ਬਚਣ ਵਾਸਤੇ ਜੋ ਅਰਦਾਸ ਸਮਾਗਮ ਰੱਖਿਆ ਗਿਆ ਸਤਿਗੁਰ ਜੀ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਲਾ ਗੁਰਦਾਸਪੁਰ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁੱਚਾ ਸਿੰਘ ਜੀ ਲੰਗਾਨ ਸਮੂਹ ਅਕਾਲੀ ਲੀਡਰਸ਼ਿਪ ਪਤ ਆਪ ਜੀ ਦੇ ਚਰਨਾ ਚਰਨ ਅਰਦਾਸ ਬੇਨਤੀ ਹੈ ਜੀ ਆਪ ਜੀ ਦੀ ਪਵਿੱਤਰ ਗੁਰਬਾਣੀ ਨੇ ਪਰਮਾਨ ਹਾਨ ਭੈ ਵਿੱਚ ਪਵਨ ਵਹੈ ਸਤਵਾਓ ਭੈ ਵਿੱਚ ਚੱਲੇ ਲਖ ਦਰਿਆਓ ਸਤਿਗੁਰੂ ਦੇ ਪਾਸ ਤੋਂ ਨਾ ਜਿਆਦਾ ਨੂੰ ਆਪਣੀ ਮਰਦਗਤ ਵਿੱਚ ਰੱਖਾ ਆਏ ਤੱਕ ਇੱਕ ਹੱਥ ਤੱਕ ਕੱਟੇ ਹੱਥ ਕੱਟੇ ਇੱਕ ਇੱਕ ਨਾ ਕੋਈ ਕਹਾਣੀ ਆਪਣੀ ਪਰਤਾਕਤੀ ਤੱਕ ਜੇ ਤੱਕ ਤੱਕ ਇੱਥੇ ਆਪਾਂ ਆਪਣਾ ਬਾਲ ਸਮਰੱਥਾ ਬਖਸ਼ਿਸ਼ ਕਰਨੀ ਸਤਿਗੁਰੂ ਜੀ ਕਰਤਾਰਪੁਰ ਸਾਹਿਬ ਦਾ ਜੋ ਕੋਰੀਡੋਰ ਜੋ ਲਾਂਗਾ ਬੰਦ ਹੋਇਆ ਸਭ ਸੰਤਾਂ ਦੀ ਅਰਦਾਸ ਮੰਗਦੀ ਹੈ ਕਿਰਪਾ ਕਰਿਓ ਜਲਦੀ ਤੋਂ ਜਲਦੀ ਇਹ ਲਾਂਗਾ ਖੁੱਲੇ ਗੁਰੂ ਕੇ ਸਿੱਖ ਪਿਆਰੇ ਆਪਣੀ ਗੁਰਧਾਮਾਂ ਦੇ ਦਰਸ਼ਨ ਸੇਵਾ ਸੰਭਾਲ ਕਰ ਸਕਣ ਸਤਿਗੁਰੂ ਪਾਤਸ਼ਾਹ ਜੀ ਪੰਥ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸ਼ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਨੀ ਤਾਂ ਜੋ ਦੇਸ਼ ਕੌਮ ਦੀ ਤਗੜੇ ਹੋ ਕੇ ਸੇਵਾ ਕਰ ਸਕਣ ਜੀਆਂ ਜੀ ਤੰਦਰੁਸਤੀ ਵਾਲ ਮਨੁੱਖੀ ਜੀਵਨ ਤੇ ਸੁਖ ਵਰਤਾਨੀ ਸਾਧੂ ਜੀ ਇਸ ਸਮੇਂ 6 ਪੌੜੀਆਂ ਅਲੰਦ ਸਾਹਿਬ ਦੇ ਪਾਸ ਹੋਏ ਨੇ ਤੁਲਾਸ਼ਾ ਦੀ ਕਮਾ ਬਖਸ਼ਣੀ ਗੜਾ ਪ੍ਰਚਾਰ ਦੀ ਦੇਖ ਹਾਜ਼ਰ ਹੈ ਆਪ ਜੀ ਦੇ ਦਰ ਪਰਮਾਨ ਕੋਵੇ ਪਰਵਾਨ ਹੋਇਆ ਪਰਸ਼ਾਦ ਸੰਗਤ ਵਿੱਚ ਵਰਤਾਨ ਦੀ ਆਗਿਆ ਹੋਵੇ ਜੀ ਸਹੀ ਗੁਰਮਤ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ